ਸਿੱਧੂ ਭਰਾ 'ਚ ਐਡਾ ਕੋਈ ਐਟੀਟਿਊਡ ਨਹੀਂ ਸੀ ਵੀ ਮੈਂ ਐਡਾ ਵੱਡਾ ਸਟਾਰ ਹਾਂ।
ਹੂੰ
ਵੱਡੇ ਬੰਦੇ ਨੂੰ ਮਿਲਦਾ ਨਾ ਮਿਲਦਾ, ਜਿਹੜਾ ਕੋਈ ਆਮ ਆਉਂਦਾ ਸਿੰਪਲ ਚੱਪਲਾਂ ਦੇ ਵਿੱਚ ਉਹਨੂੰ ਗਲ ਲਾ ਕੇ ਮਿਲਦਾ ਸੀ। ਉਹ ਪੁਰਾਣੇ ਘਰ ਕੋਲੇ ਵੀਡੀਓ ਹੈਗੀ ਸਾਡੀ ਉੱਥੇ, ਉੱਥੇ ਰੋਲ ਲੈਤਾ ਸੀ ਮੇਰਾ।
ਹੂੰ ਹੂੰ
ਉੱਥੇ ਕਹਿੰਦਾ ਹੁੰਦਾ ਗੱਡੀਆਂ ਵੱਡੀਆਂ ਰੱਖਣ ਨਾਲੋਂ ਦਿਲ ਵੱਡੇ ਰੱਖਿਆ ਕਰੋ, ਕਹਿੰਦਾ ਦੇਣ ਵਾਲਾ ਵੀ ਭਾਂਡਾ ਦੇਖ ਕੇ ਹੀ ਪਾਉਂਦਾ ਕਹਿੰਦਾ। ਤੇ ਜਦੋਂ ਮੇਰੀ ਬਹੁਤ ਆਉਂਦੀ ਆ ਭਰਾ ਯਾਰ, ਬਹੁਤ ਘੈਂਟ ਬੰਦਾ ਸੀ।
ਤੇ ਬਾਈ ਦੀ ਯਾਦ ਕਿੰਨੀ ਕੁ ਆਉਂਦੀ ਹੈ?
ਮੈਂ ਸਾਈਕਲ ਵੀ ਲੈ ਕੇ ਦਿੱਤਾ ਸੀ ਬਾਈ ਨੇ, ਤੇ ਉਹ ਵੀ ਬਥੇਰੇ ਵਾਰੀ ਹੈਲਪ ਕਰੀ ਆਪਣੀ, ਪੂਰਾ ਘੈਂਟ ਬੰਦਾ ਸੀਗਾ।
ਅੱਛਾ। ਹੂੰ
ਉਸ ਤੋਂ ਬਾਅਦ ਤਾਂ ਬਸ ਟਾਈਮ ਪਾਸ ਹੀ ਕਰਦੇ ਹਾਂ, ਥੱਲੇ ਵੇਚ ਲੈਂਦੇ ਹਾਂ ਬਸ, ਇੱਦਾਂ ਦੀ ਕੰਮ।
ਪਿੰਡ ਦੇ ਵਿੱਚ ਰਹਿਣੀ ਸਹਿਣੀ ਕਿਵੇਂ ਦੀ ਸੀਗੀ ਸਿੱਧੂ Mosewale ਦੀ?
ਬਈ ਸਿੰਪਲ ਹੀ ਸੀਗੀ, ਜਿਵੇਂ ਆਮ ਲੋਕ ਰਹਿੰਦੇ ਹੁੰਦੇ ਆ।
ਹੂੰ
ਜਿਹੜੇ ਬਾਹਰਲੇ ਤੋਂ ਕੋਈ ਆਉਂਦਾ ਤਾਂ ਉਹ ਐਂ ਸੋਚਦਾ ਸੀ ਵੀ ਇਹ ਸਿੱਧੂ ਫਿਰਦਾ ਐਡਾ ਵੱਡਾ ਸਟਾਰ ਆ, ਜਿਵੇਂ ਇਹਦੇ 'ਚ ਐ ਨਹੀਂ ਹੈਗਾ ਵੀ ਮੈਂ ਐਡਾ ਵੱਡਾ ਕੋਈ ਕੱਪੜੇ ਲੀੜੇ ਦਾ ਵੀ ਨਹੀਂ, ਸਿੰਪਲ ਹੀ ਰਹਿੰਦਾ ਸੀਗਾ।
ਹੂੰ ਹੂੰ
ਕੈਪਰੀ ਪਾਈ ਹੁੰਦੀ, ਜਿਹਦੇ ਮੌਤ ਹੋਈ ਆ ਉਦੋਂ ਵੀ ਤੁਹਾਨੂੰ ਪਤਾ ਹੀ ਹੈ ਵੀ ਸਿੰਪਲ ਚੱਪਲਾਂ ਪਾਈਆਂ ਹੋਈਆਂ, ਸਿੰਪਲ ਟੀ ਸ਼ਰਟ ਆ, ਸਿੰਪਲ ਲੋਅਰ ਆ।
ਹੂੰ ਕਿੰਨੇ ਕੁ ਲੋਕ ਆਉਂਦੇ ਨੇ ਇੱਥੇ ਦਿਨ ਦੇ ਵਿੱਚ?
ਬਾਈ ਆਈ ਆਉਂਦੇ ਰਹਿੰਦੇ, ਇਹ ਨਹੀਂ ਪਤਾ ਕਿੱਥੋਂ ਆਏ, ਬਾਹਰੋਂ ਬੂਹਰੋਂ ਦੁਨੀਆ ਬਹੁਤ ਆਉਂਦੀ ਆ, ਹਰ ਇੱਕ ਦੇਸ਼ੋਂ ਆਉਂਦੀ ਆ, ਹਰ ਰੋਜ਼ ਬਹੁਤ ਬਹੁਤ ਇਕੱਠ ਹੁੰਦਾ। ਐਤਵਾਰ।
ਲੋਕਾਂ ਦੇ ਨਾਲ ਮਿਲਦੇ ਹੋ ਤੁਸੀਂ, ਗੱਲਾਂ ਬਾਤਾਂ ਮਾਰਦੇ ਹੋ?
ਹਾਂ ਹਾਂ, ਮੈਨੂੰ ਬਹੁਤ ਜ਼ਿਆਦਾ ਮਿਲਦੇ ਨੇ, ਕਹਿੰਦੇ ਰਹਿੰਦੇ ਨੇ ਵੀ ਤੂੰ ਸਟੇਟਸ ਬਾਈ ਜਦੋਂ ਗੀਤ ਸੁਣਿਆ ਗਾ, ਬਹੁਤ ਆ ਕੇ ਬੁਲਾਉਂਦੇ ਨੇ ਵੀ ਤੂੰ ਸਟੇਟਸ ਬਾਈ ਗੀਤ ਦੇ ਵਿੱਚ, ਹਾਂ ਬਹੁਤ ਮੋਹ ਕਰਦੇ ਨੇ।
ਹੂੰ
ਕਹਿੰਦਾ ਬਹੁਤ ਤੂੰ ਕਿਸਮਤ ਵਾਲਾ ਬੰਦਾ ਜਿਹੜਾ ਸਿੱਧੂ ਭਰਾ ਨਾਲ ਵੀਡੀਓ ਦੇ ਵਿੱਚ ਆਇਆ ਲੈਤਾ ਤੈਨੂੰ।
ਤਾਂ ਜਦੋਂ ਸਿੱਧੂ ਮੂਸੇਵਾਲਾ ਪਿੰਡ ਨਹੀਂ ਸੀ ਰਹਿੰਦਾ ਹੁੰਦਾ, ਕਿਤੇ ਬਾਹਰ ਚਲਾ ਜਾਂਦਾ ਹੁੰਦਾ ਸੀ, ਉਸ ਤੋਂ ਬਾਅਦ ਪਿੰਡ 'ਚ ਆਉਂਦਾ ਹੁੰਦਾ ਸੀ ਤਾਂ ਤੁਹਾਨੂੰ ਮਿਲਦਾ ਸੀ?
ਹਾਂ ਭਰਾ, ਬਹੁਤ ਵਧੀਆ ਮਿਲਦਾ ਸੀਗਾ, ਪੂਰਾ ਵਧੀਆ ਮਿਲਣਾ ਚੱਲਣਾ ਸੀ। ਐ ਨਹੀਂ ਐ ਨਹੀਂ ਸੀਗਾ ਵੀ ਉਹ ਮੈਂ ਐਡਾ ਵੱਡਾ ਸਟਾਰ ਬਣ ਗਿਆ ਜਾਂ ਬਾਹਰੋਂ ਆ ਕੇ ਨਹੀਂ ਮਿਲਿਆ। ਹਰੇਕ ਨੂੰ ਘਰ ਘਰ ਆ, ਜਦੋਂ ਆਇਆ ਉੱਥੋਂ ਪਹਿਲੀ ਪਹਿਲੀ ਵਾਰ ਐਂਟਰੀ ਹੋਈ ਹੈ ਬਾਈ ਦੀ, ਗਾਇਕ ਬਣ ਕੇ ਆਇਆ ਹੈਗਾ, ਤਾਂ ਹਰ ਇੱਕ ਦੇ ਘਰੇ ਜਾ ਕੇ ਆਏ ਸੀ ਵਧੀਆ ਗੱਡੀ ਤੇ, ਉਹਦੇ ਨਾਲ ਮੁੰਡੇ ਸੀ, ਹਰ ਇੱਕ ਦੇ ਘਰੇ ਜਾ ਕੇ ਵਧੀਆ ਆਦਰ ਮਾਤਾ ਦਾ ਸਾਰਿਆਂ ਦਾ ਆਦਰ ਕਰਕੇ ਆਏ ਸੀ।
ਹੂੰ ਹੂੰ ਹੂੰ
ਬਹੁਤ ਭਾਰਾ ਇਕੱਠ ਹੋਇਆ ਸਿੱਧੇ ਆਇਆ ਹੈਗਾ ਬਾਈ ਪੁਰਾਣੇ ਘਰ ਦੇ ਵਿੱਚ।
ਹੂੰ
ਸੋ ਛੋਟੇ ਜਿਹੇ ਨੂੰ ਜਾਣਦੇ, ਸਿੰਪਲ ਰਹਿੰਦਾ ਉਹ, ਸਾਈਕਲ ਤੇ ਹੁੰਦਾ, ਰੇਂਜਰ ਸਾਈਕਲ ਹੁੰਦਾ ਤੇ ਕੈਪਰੀ ਪਾਈ ਹੁੰਦੀ, ਐ ਨਹੀਂ ਲੱਗਦਾ ਸੀਗਾ ਯਾਰ ਬੰਦਾ ਵੀ ਐਡਾ ਐਡਾ ਵੱਡਾ ਸਟਾਰ ਬਣ ਜੂਗਾ। ਜਮੀ ਰਹਿਣਾ ਸਹਿਣਾ ਸਿੰਪਲ ਹੀ ਸੀ ਉਹਦਾ ਪਹਿਲੇ ਦਿਨ ਤੋਂ। ਤੇ ਦਾਦੇ ਨੇ ਤਾਂ ਬਹੁਤ ਗਰੀਬੀ ਦੇਖੀ ਹੈਗੀ, ਡੈਡੀ ਤਾਂ ਚੱਲ ਫਿਰ ਵੀ ਫਿਰ ਗੇਟ 'ਚ ਹੋ ਗਿਆ ਸੀਗਾ, ਸਰਕਾਰੀ ਹੋ ਗਿਆ ਸੀ, ਦਾਦੇ ਨੇ ਬਹੁਤ ਗਰੀਬੀ ਦੇਖੀ ਹੈਗੀ।
ਹੂੰ ਜਦੋਂ ਉਹ ਆਪਣਾ ਟਰੈਕਟਰ ਉਨਾਹਠ ਗਿਆਰਾਂ ਲੈ ਕੇ ਆਉਂਦਾ ਹੁੰਦਾ ਸੀ, ਉਹ ਜਾਂ ਗੱਲਾਂ ਯਾਦ ਆਉਂਦੀਆਂ ਨੇ?
ਡਿੱਕੇ ਲੱਗਿਆ ਹੁੰਦਾ ਐ ਬਰਾ, ਹਰੇਕ ਨੂੰ ਵਧੀਆ ਨਮਸਕਾਰ ਕਰਕੇ ਜਾਂਦਾ, ਵਧੀਆ ਖੜਾ ਕੇ ਵੀ ਮਿਲਦਾ ਯਾਰ, ਏਦਾਂ ਨਹੀਂ ਸੀਗਾ ਵੀ ਤੁਰਿਆ ਜਾਂਦਾ ਹੀ ਟਰੈਕਟਰ ਤੇ ਲੰਘ ਜਾਂਦਾ ਗਾ। ਆਹ ਦਿਨਾਂ 'ਚ ਤਾਂ ਐਂ ਬਾਹੁੰਦਾ ਖਰਦਾ ਫਿਰਦਾ ਰਹਿੰਦਾ। ਆਹ ਦਿਨ ਅਠਾਈ ਤਰੀਕ ਨੂੰ ਸਾਡਾ ਉੱਧਰ ਖੇਤ ਉਹ ਘਰ ਹੈਗਾ, ਉੱਧਰ ਬਾ ਕੇ ਹਟਿਆ ਸੀਗਾ ਉਹ, ਉਨੱਤੀ ਤਰੀਕ ਨੂੰ ਤਾਂ ਆਹ ਦਿਨ ਹੀ ਉਹ ਮੌਤ ਹੋਈ ਸੀਗੀ ਬਾਈ।
ਛੋਟੇ ਸਿੱਧੂ Mosewale ਦਾ ਜਨਮ ਹੋਇਆ ਤਾਂ ਇੱਕ ਵਾਰ ਫਿਰ
ਬਹੁਤ ਖੁਸ਼ੀ ਹੋਈ ਹੈ ਭਰਾ। ਹਾਂ ਵੀ ਵੀ ਭਰਾ ਉਹਨੇ ਆਪ ਵੀ ਕਿਹਾ ਸੀ ਮੈਂ ਆਊਂਗਾ ਤੇ ਦੂਰੀ ਵਾਰ ਜਨਮ ਲੈਣਾ, ਤੇ ਉਹ ਕਹਿੰਦੀ ਰਹਿੰਦਾ ਸੀਗਾ, ਤੇ ਉਹੀ ਗੱਲ ਹੋਈ ਭਰਾ, ਉਹ ਉੱਦਾਂ ਦੀ ਹੈ ਜਮਾ ਛੋਟਾ ਸਿੱਧੂ, ਤੇ ਉਵੇਂ ਉਹਦਾ ਝਾਕਣਾ ਵਾਕਣਾ ਸਾਰਾ ਕੁਛ ਉੱਦਾਂ ਦੀ ਲੱਗਦਾ ਸੀ।
ਉਹਨੇ ਗੁੱਸੇ ਨਾਲ ਐਂ ਝਾਕਦਾ ਉਵੇਂ ਪੂਰਾ ਐਂ ਕਿਆ ਨਾਲੇ ਛੋਟਾ ਜਿਹਾ, ਪੂਰੇ ਧਿਆਨ ਨਾਲ ਦੇਖਦਾ ਯਾਰ, ਐਦਾਂ ਲੱਗਦਾ ਵੀ ਉਹਨੂੰ ਸੂਹ ਆ ਇਸ ਟਾਈਮ ਪੂਰੀ। ਜਿਹੜਾ ਉਹਦੇ ਉਹਦਾ ਐਟੀਟਿਊਡ ਸੀਗਾ ਹਰੇਕ ਵਿੱਚ ਨਹੀਂ ਹੋਣਾ। ਗਾਇਕ ਤਾਂ ਤੈਨੂੰ ਪਤਾ ਹੋਰ ਵੀ ਬਥੇਰੇ ਨੇ, ਪਰ ਉੱਦਾਂ ਦਾ ਨਹੀਂ ਹੈਗਾ। ਉਹ ਚੀਜ਼ ਗੱਲਬਾਤ ਹੋਰ ਹੀ ਸੀ ਵੱਖਰੀ। ਸਿੰਪਲ ਪੜ੍ਹ ਕੇ ਇੱਥੇ ਐਡੇ ਵੱਡੇ ਅਹੁਦੇ 'ਤੇ ਜਾਣਾ ਮਾੜੀ ਮੋਟੀ ਗੱਲ ਤਾਂ ਹੁੰਦੀ ਨਹੀਂ ਭਰਾ, ਹਨਾ। ਫਿਰ ਵੀ ਮਿਹਨਤ ਕਰੀ ਸੀ ਯਾਰ, ਕਿਸੇ ਦਾ ਉਹਨੇ ਕਿਸੇ ਦਾ ਕੁਛ ਨਹੀਂ ਲੈਤਾ ਸੀ, ਫਿਰ ਵੀ ਉਹਦੀ ਮਿਹਨਤ ਨਹੀਂ ਜਰੀ ਗਈ। ਬਸ ਲੋਕਾਂ ਤੋਂ ਇੱਦਾਂ ਦੇ ਬੇਕਾਰ ਲੋਕ ਵੀ ਹੈਗੇ ਨੇ ਜਿਵੇਂ ਜਿਹੜੇ ਕਿਸੇ ਨੂੰ ਮਿਹਨਤ ਕਰਕੇ ਵੀ ਨਹੀਂ ਜਾਣ ਦਿੰਦੇ ਹੈਗੇ।
ਸਿੱਧੂ Mosewale ਦਾ ਗੀਤ ਜਿੰਨਾ ਦਿੱਤਾ ਮਾਲਕ ਨੇ Satisfy ਸਾਰਿਆਂ ਨੇ ਸੁਣਿਆ ਹੋਣਾ। ਉਹਦੇ ਵਿੱਚ ਇੱਕ ਬਾਈ ਨੇ ਕੰਮ ਕੀਤਾ, ਬਹੁਤ ਹੀ ਵਧੀਆ ਕੰਮ ਕੀਤਾ, ਉਹਦੇ ਨਾਲ ਤੁਹਾਨੂੰ ਮਿਲਾਵਾਂਗੇ, ਸਿੱਧੂ ਬਾਈ ਦੇ ਪਿੰਡ ਦਾ ਮੁੰਡਾ। ਤਾਂ ਸਾਰਿਆਂ ਨਾਲੋਂ ਪਹਿਲਾਂ ਮੈਂ ਕੈਮਰਾਮੈਨ ਨੂੰ ਕਹੂੰਗਾ, ਵੀਰੇ ਬਾਈ ਕੰਨੀ ਨੂੰ ਕੈਮਰਾ ਕਰੋ।
ਹੋਰ ਭਰਾ ਜੀ?
ਵੀਰੇ ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਹੋ?
ਸਤਿ ਸ੍ਰੀ ਅਕਾਲ ਜੀ ਭਰਾ ਜੀ। ਵਧੀਆ ਭਰਾ ਜੀ। ਤੇ ਭਰਾ ਬਹੁਤ ਬੜਾ ਘੈਂਟ ਬੰਦਾ ਸੀਗਾ ਯਾਰ। ਉਹਦੇ ਵਿੱਚ ਨਾ ਸਿੱਧੂ ਭਰਾ 'ਚ ਐਡਾ ਕੋਈ ਐਟੀਟਿਊਡ ਨਹੀਂ ਸੀ ਵੀ ਮੈਂ ਐਡਾ ਵੱਡਾ ਸਟਾਰ ਹਾਂ।
ਹੂੰ
ਵੱਡੇ ਬੰਦੇ ਨੂੰ ਮਿਲਦਾ ਨਾ ਮਿਲਦਾ, ਜਿਹੜਾ ਕੋਈ ਆਮ ਹੁੰਦਾ ਸਿੰਪਲ ਚੱਪਲਾਂ ਦੇ ਵਿੱਚ ਉਹਨੂੰ ਗਲ ਲਾ ਕੇ ਮਿਲਦਾ ਸੀ।
ਹੂੰ
ਕਿਉਂਕਿ ਉਹਦੇ ਇਹਦੀ ਸੋਚ ਸੀ, ਕਹਿੰਦਾ ਵੱਡੇ ਬੰਦੇ ਨੂੰ ਤਾਂ ਹਰੇਕ ਹੀ ਮਿਲਦਾ ਜਿਹੜਾ ਕੋਈ ਵੱਡਾ ਹੋ ਗਿਆ, ਤੇ ਛੋਟੇ ਬੰਦੇ ਨੂੰ ਕੋਈ ਨਹੀਂ ਮਿਲਣਾ ਚਾਹੁੰਦਾ ਹੁੰਦਾ। ਤੇ ਉਹ ਉਹਦੀ ਸੋਚ ਇੱਦਾਂ ਦੀ ਸੀ, ਉਹ ਛੋਟੇ ਬੰਦੇ ਨੂੰ ਵਧੀਆ ਮਿਲਦਾ ਸੀ।
ਜਦੋਂ ਤੁਸੀਂ ਉਹਦੇ ਗਾਣੇ ਦੇ ਵਿੱਚ ਕੰਮ ਕੀਤਾ, ਤੁਹਾਨੂੰ ਰੋਲ ਦਿੱਤਾ, ਤਾਂ ਉਸ ਟਾਈਮ ਦੀਆਂ ਕੁਝ ਯਾਦਾਂ ਦੱਸੋ ਆਪਣੀਆਂ।
ਹਾਂ ਬਈ, ਬਹੁਤ ਵਧੀਆ ਲੱਗਿਆ ਯਾਰ ਭਰਾ। ਤੇ ਮੈਨੂੰ ਉਹ ਪੁਰਾਣੇ ਘਰ ਕੋਲੇ ਵੀਡੀਓ ਹੈਗੀ ਸਾਡੀ ਉੱਥੇ, ਉੱਥੇ ਰੋਲ ਲੈਤਾ ਸੀ ਮੇਰਾ।
ਹੂੰ ਹੂੰ
ਉੱਥੇ ਕਹਿੰਦਾ ਹੁੰਦਾ ਗੱਡੀਆਂ ਵੱਡੀਆਂ ਰੱਖਣ ਨਾਲੋਂ ਦਿਲ ਵੱਡੇ ਰੱਖਿਆ ਕਰੋ, ਕਹਿੰਦਾ ਦੇਣ ਵਾਲਾ ਵੀ ਭਾਂਡਾ ਦੇਖ ਕੇ ਹੀ ਪਾਉਂਦਾ, ਕਹਿੰਦਾ
ਹੂੰ
ਇੱਦਾਂ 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 ਡਾਇਲੋਗ ਮਾਰਿਆ ਹੋਇਆ ਬਾਈ ਨੇ।
ਅੱਛਾ, ਤੇ ਬਾਈ ਦੀ ਯਾਦ ਕਿੰਨੀ ਕੁ ਆਉਂਦੀ ਆ?
ਹਾਂ, ਤੇ ਜਦੋਂ ਮੇਰੀ ਬਹੁਤ ਆਉਂਦੀ ਆ ਭਰਾ ਯਾਰ, ਬਹੁਤ ਘੈਂਟ ਬੰਦਾ। ਮੈਂ ਸਾਈਕਲ ਵੀ ਲੈ ਕੇ ਦਿੱਤਾ ਸੀ ਬਾਈ ਨੇ, ਤੇ ਊਂ ਵੀ ਬਥੇਰੇ ਵਾਰੀ ਹੈਲਪ ਕਰੀ ਆਪਣੀ, ਪੂਰਾ ਘੈਂਟ ਬੰਦਾ ਸੀਗਾ ਯਾਰ।
ਅੱਛਾ। ਹੂੰ
ਉਦੋਂ ਬਾਅਦ ਤਾਂ ਬਸ ਟਾਈਮ ਪਾਸ ਹੀ ਕਰਦੇ ਹਾਂ, ਛੱਲੇ ਵੇਚ ਲੈਂਦੇ ਹਾਂ, ਬਸ ਇੱਦਾਂ ਦੀ ਕੰਮ ਕਰਦੇ ਹਾਂ, ਸਟੀਕਰ ਸਟੂਕਰ। ਨਹੀਂ ਉਦੋਂ ਬਾਅਦ ਬਹੁਤ ਵਧੀਆ ਬੰਦਾ ਸੀ ਯਾਰ, ਪੂਰੀ ਹੈਲਪ ਕਰੀ ਯਾਰ ਸਾਡੀ ਤਾਂ ਬਹੁਤ ਜ਼ਿਆਦਾ।
ਅੱਛਾ, ਪਿੰਡ ਦੇ ਵਿੱਚ ਰਹਿਣੀ ਸਹਿਣੀ ਕਿਵੇਂ ਦੀ ਸੀਗੀ ਸਿੱਧੂ Mosewale ਦੀ?
ਬਈ ਸਿੰਪਲ ਹੀ ਸੀਗੀ, ਜਿਵੇਂ ਆਮ ਲੋਕ ਰਹਿੰਦੇ ਹੁੰਦੇ ਆ।
ਹੂੰ
ਜਿਹੜੇ ਬਾਹਰਲੇ ਤੋਂ ਕੋਈ ਆਉਂਦਾ ਤਾਂ ਉਹ ਐਂ ਸੋਚਦਾ ਸੀ ਵੀ ਇਹ ਸਿੱਧੂ ਫਿਰਦਾ ਐਡਾ ਵੱਡਾ ਸਟਾਰ ਆ, ਜਿਵੇਂ ਇਹਦੇ 'ਚ ਵੀ ਐ ਨਹੀਂ ਹੈਗਾ ਵੀ ਮੈਂ ਐਡਾ ਵੱਡਾ ਕੋਈ ਕੱਪੜੇ ਲੀੜੇ ਦਾ ਵੀ ਨਹੀਂ ਸੀ, ਸਿੰਪਲ ਹੀ ਰਹਿੰਦਾ ਸੀਗਾ।
ਹੂੰ ਹੂੰ
ਕੈਪਰੀ ਪਾਈ ਹੁੰਦੀ, ਜਿਹਦੇ ਮੌਤ ਹੋਈ ਆ ਉਦੋਂ ਵੀ ਤੁਹਾਨੂੰ ਪਤਾ ਹੀ ਹੈ ਵੀ ਸਿੰਪਲ ਚੱਪਲਾਂ ਪਾਈਆਂ ਹੋਈਆਂ, ਸਿੰਪਲ ਟੀ ਸ਼ਰਟ ਆ, ਸਿੰਪਲ ਲੋਅਰ ਆ, ਐਂ ਸਿੰਪਲ ਪਰਨਾ ਬੰਨਿਆ ਹੋਇਆ।
ਹੂੰ ਤੁਸੀਂ ਇੱਥੇ ਹੀ ਰਹਿੰਦੇ ਹੋ, ਸਮਾਧ ਤੇ ਹੀ ਰਹਿੰਦੇ ਹੋ ਹਰ ਟਾਈਮ?
ਹਾਂ ਹਾਂ ਭਰਾ, ਸਮਾਧ 'ਤੇ ਹੀ ਰਹਿੰਦੇ ਆ
ਕਿੰਨੇ ਕੁ ਲੋਕ ਆਉਂਦੇ ਨੇ ਇੱਥੇ ਦਿਨ ਦੇ ਵਿੱਚ?
ਬਾਈ। ਆਈ ਆਉਂਦੇ ਰਹਿੰਦੇ, ਇਹ ਨਹੀਂ ਪਤਾ ਕਿੱਥੋਂ ਆਏ, ਬਾਹਰੋਂ ਬੂਹਰੋਂ ਦੁਨੀਆ ਬਹੁਤ ਆਉਂਦੀ ਆ, ਹਰ ਇੱਕ ਦੇਸ਼ੋਂ ਆਉਂਦੇ ਆ, ਹਰ ਰੋਜ਼ ਬਹੁਤ ਬਹੁਤ ਇਕੱਠ ਹੁੰਦਾ। ਐਤਵਾਰ ਨੂੰ ਤਾਂ।
ਲੋਕਾਂ ਦੇ ਨਾਲ ਮਿਲਦੇ ਹੋ ਤੁਸੀਂ, ਗੱਲਾਂ ਬਾਤਾਂ ਮਾਰਦੇ ਹੋ?
ਹਾਂ ਹਾਂ, ਮੈਨੂੰ ਬਹੁਤ ਜ਼ਿਆਦੇ ਮਿਲਦੇ ਨੇ, ਕਹਿੰਦੇ ਰਹਿੰਦੇ ਨੇ ਵੀ ਤੂੰ ਸਟੇਟਸ ਬਾਈ ਜਦੋਂ ਗੀਤ ਸੁਣਿਆ ਗਾ, ਬਹੁਤ ਆ ਕੇ ਬੁਲਾਉਂਦੇ ਨੇ ਵੀ ਤੂੰ ਸਟੇਟਸ ਬਾਈ ਗੀਤ ਦੇ ਵਿੱਚ। ਹਾਂ, ਬਹੁਤ ਮੋਹ ਕਰਦੇ ਨੇ, ਕਹਿੰਦਾ ਬਹੁਤ ਤੂੰ ਕਿਸਮਤ ਵਾਲਾ ਬੰਦਾ ਜਿਹੜਾ ਸਿੱਧੂ ਭਰਾ ਨਾਲ ਵੀਡੀਓ ਦੇ ਵਿੱਚ ਆਇਆ ਲੈਤਾ ਤੈਨੂੰ।
ਹੂੰ ਤਾਂ ਜਦੋਂ ਸਿੱਧੂ ਮੂਸੇਵਾਲਾ ਪਿੰਡ ਨਹੀਂ ਸੀ ਰਹਿੰਦਾ ਹੁੰਦਾ, ਕਿਤੇ ਬਾਹਰ ਚਲਿਆ ਜਾਂਦਾ ਹੁੰਦਾ ਸੀ, ਉਸ ਤੋਂ ਬਾਅਦ ਪਿੰਡ 'ਚ ਆਉਂਦਾ ਹੁੰਦਾ ਸੀ ਤਾਂ ਤੁਹਾਨੂੰ ਮਿਲਦਾ ਸੀ?
ਹਾਂ ਭਰਾ, ਬਹੁਤ ਵਧੀਆ ਮਿਲਦਾ ਸੀਗਾ ਯਾਰ, ਪੂਰਾ ਵਧੀਆ ਮਿਲਣਾ ਚੱਲਣਾ ਸੀ। ਐ ਨਹੀਂ ਐ ਨਹੀਂ ਸੀਗਾ ਵੀ ਉਹ ਮੈਂ ਐਡਾ ਵੱਡਾ ਸਟਾਰ ਬਣ ਗਿਆ ਜਾਂ ਬਾਹਰੋਂ ਆ ਕੇ ਨਹੀਂ ਮਿਲਿਆ। ਹਰੇਕ ਨੂੰ ਘਰ ਘਰ ਆ, ਜਦੋਂ ਆਇਆ ਗਾ ਉੱਥੋਂ ਪਹਿਲੀ ਪਹਿਲੀ ਵਾਰ ਐਂਟਰੀ ਹੋਈ ਹੈ ਬਾਈ ਦੀ, ਗਾਇਕ ਬਣ ਕੇ ਆਇਆ ਹੈਗਾ, ਤਾਂ ਹਰ ਇੱਕ ਦੇ ਘਰੇ ਜਾ ਕੇ ਆਇਆ ਸੀ ਵਧੀਆ ਗੱਡੀ 'ਤੇ, ਉਹਦੇ ਨਾਲ ਮੁੰਡੇ ਸੀ, ਹਰ ਇੱਕ ਦੇ ਘਰੇ ਜਾ ਕੇ ਵਧੀਆ ਆਦਰ ਮਾਤਾ ਦਾ ਸਾਰਿਆਂ ਦਾ ਆਦਰ ਕਰਕੇ ਆਏ ਸੀਗੇ।
ਹੂੰ ਹੂੰ ਹੂੰ
ਬਹੁਤ ਭਾਰਾ ਇਕੱਠ ਹੋਇਆ ਸੀ ਜਿੱਦੇ ਆਇਆ ਹੈਗਾ ਬਾਈ ਪੁਰਾਣੇ ਘਰ ਦੇ ਵਿੱਚ।
ਹੂੰ ਕਿੰਨੀ ਕੁ ਕਮੀ ਮਹਿਸੂਸ ਹੁੰਦੀ ਆ ਤੁਹਾਨੂੰ, ਕਿਉਂਕਿ ਤੁਸੀਂ ਤਾਂ ਅ, ਬਚਪਨ ਤੋਂ ਛੋਟਾ ਹੁੰਦਾ ਸੀ ਉਹ, ਉਦੋਂ ਤੋਂ ਉਹਦੇ ਨਾਲ ਰਹੇ ਹੋ।
ਬਹੁਤ। ਹਾਂ ਹਾਂ ਵੀ ਛੋਟੇ ਤੋਂ ਛੋਟੇ ਜਿਹੇ ਨੂੰ ਜਾਣਦੇ, ਸਿੰਪਲ ਰਹਿੰਦਾ ਉਹ, ਸਾਈਕਲ 'ਤੇ ਹੁੰਦਾ, ਰੇਂਜਰ ਸਾਈਕਲ ਹੁੰਦਾ ਅਤੇ ਕੈਪਰੀ ਪਾਈ ਹੁੰਦੀ। ਐਂ ਨਹੀਂ ਲੱਗਦਾ ਸੀਗਾ ਯਾਰ ਬੰਦਾ ਵੀ ਐਡਾ ਐਡਾ ਵੱਡਾ ਸਟਾਰ ਬਣ ਜੂਗਾ, ਜਮੀ ਰਹਿਣਾ ਸਹਿਣਾ ਸਿੰਪਲ ਹੀ ਸੀ ਉਹਦਾ ਪਹਿਲੇ ਦਿਨ ਤੋਂ।
ਹੂੰ
ਬਾਕੀ ਊਂ ਵੀ ਨਾ ਜਾਂ ਵੀ ਪ੍ਰੋਪਰਟੀ ਥੋੜ੍ਹੀ ਸੀ, ਇੰਨਾ ਉਹ ਨਹੀਂ ਸੀ ਵੀ। ਅਤੇ ਦਾਦੇ ਨੇ ਤਾਂ ਬਹੁਤ ਗਰੀਬੀ ਦੇਖੀ ਹੈਗੀ, ਡੈਡੀ ਤਾਂ ਚੱਲ ਫਿਰ ਵੀ ਫਿਰ ਗੇਟ 'ਚ ਹੋ ਗਿਆ ਸੀਗਾ, ਸਰਕਾਰੀ ਹੋ ਗਿਆ ਸੀ, ਦਾਦੇ ਨੇ ਬਹੁਤ ਗਰੀਬੀ ਦੇਖੀ ਹੈਗੀ।
ਹੂੰ ਤੁਹਾਨੂੰ ਕੀ ਕਹਿ ਕੇ ਬੁਲਾਉਂਦਾ ਹੁੰਦਾ ਸੀ?
ਬਾਈ ਜੀ ਕਹਿੰਦਾ ਹੁੰਦਾ ਸੀਗਾ, ਹੋਰ ਭਰਾ ਜੀ ਐਂ ਵਧੀਆ ਬੁਲਾਉਂਦਾ ਸੀ।
ਭੁਲੇਖੇ ਪੈਂਦੇ ਨੇ ਕਦੇ ਕਦੇ?
ਨਾ ਭਰਾ, ਬਹੁਤ ਭੁਲੇਖੇ ਪੈਂਦੇ ਨੇ ਯਾਰ, ਬੜਾ ਕਹਿਣ ਨਹੀਂ ਆਇਆ ਬੰਦਾ ਵਧੀਆ ਸੀ ਯਾਰ।
ਹੂੰ
ਇੱਕ ਤਾਂ ਉਹੀ ਕਿਹਾ ਜਾਂਦਾ, ਉਹੀ ਨਹੀਂ, ਵੈਸੇ ਬਾਹਲਾ ਸਿਰਾ ਬੰਦਾ ਸੀ ਯਾਰ।
ਦਿਲੋਂ ਆਵਾਜ਼ ਆਉਂਦੀ ਹੈ।
ਹਾਂ, ਦਿਲੋਂ ਆਵਾਜ਼ ਆਉਂਦੀ ਹੈ ਭਰਾ, ਜਮਾਂ ਸੱਚੇ ਦਿਲੋਂ।
ਹੂੰ ਅੱਜ ਜਦੋਂ ਤੁਸੀਂ ਉਹਦੀ ਸਮਾਧ ਦੇ ਉੱਤੇ ਰਹਿੰਦੇ ਹੋ, ਇਸ ਸੜਕ ਦੇ ਉੱਤੇ ਆਨੇ ਜਾਂਦੇ ਹੋ, ਜਦੋਂ ਉਹ ਆਪਣਾ ਟਰੈਕਟਰ ਉਨਾਹਠ ਗਿਆਰਾਂ ਲੈ ਕੇ ਆਉਂਦਾ ਹੁੰਦਾ ਸੀ, ਉਹ ਜਾਂ ਗੱਲਾਂ ਯਾਦ ਆਉਂਦੀਆਂ ਨੇ?
ਹਾਂ ਨਾਟਕ। ਹਾਂ ਭਰਾ, ਡਿੱਕ ਲੱਗਿਆ ਹੁੰਦਾ ਐਂ ਭਰਾ, ਹਰੇਕ ਨੂੰ ਵਧੀਆ ਨਮਸਕਾਰ ਕਰਕੇ ਜਾਂਦਾ, ਵਧੀਆ ਖੜਾ ਕੇ ਵੀ ਮਿਲਦਾ ਯਾਰ। ਇੱਦਾਂ ਨਹੀਂ ਸੀਗਾ ਵੀ ਤੁਰਿਆ ਜਾਂਦਾ ਸੀ ਟਰੈਕਟਰ 'ਤੇ ਲੰਘ ਜਾਂਦਾ ਗਾ। ਆਹ ਦਿਨਾਂ 'ਚ ਤਾਂ ਐਂ ਬਾਹੁੰਦਾ ਕਰਦਾ ਫਿਰਦਾ ਰਹਿੰਦਾ। ਆਹ ਦਿਨ ਅਠਾਈ ਤਰੀਕ ਨੂੰ ਸਾਡਾ ਉੱਧਰ ਖੇਤ ਉਹ ਘਰ ਹੈਗਾ, ਉੱਧਰ ਬਾ ਬਾਹ ਕੇ ਹਟਿਆ ਸੀਗਾ ਉਹ।
ਅੱਛਾ।
ਉਨੱਤੀ ਤਰੀਕ ਨੂੰ ਤਾਂ ਆਹ ਦਿਨ ਹੀ ਉਹ ਮੌਤ ਹੋਈ ਸੀਗੀ ਬਾਈ ਦੀ।
ਹੂੰ
ਅਤੇ ਉਦੋਂ ਬਾਹੀ ਜਾਂਦਾ ਸੀ, ਉਹ ਤੋਂ ਸੁਣਦੇ ਆ ਵੀ ਉਹ ਜਿਨ੍ਹਾਂ ਨੇ ਉਹ ਕੀਤਾ ਉਹ ਫਿਰਦੇ ਸੀਗੇ, ਪਰ ਉਹਨਾਂ ਨੂੰ ਮੌਕਾ ਨਹੀਂ ਦਿੱਤਾ ਉੱਤੇ। ਕਬਜ਼ਾ ਠ ਟੱਕਾਂ 'ਚ ਖੌਰੂ ਪਾਉਂਦਾ ਜੱਟ ਬੱਲੀ, ਉਹ ਗੀਤ ਬਣਾਇਆ ਹੋਇਆ ਉੱਥੇ ਇੱਧਰ ਖੇਤ।
ਅੱਛਾ।
ਉਹ ਦੋ ਦੋ ਦਿਨ ਪਹਿਲਾਂ ਹੀ ਬਣਾਇਆ ਹੋਇਆ ਹੈਗਾ, ਵੀਡੀਓ ਤਾਂ ਉਹਦੀ ਆਈ ਨਹੀਂ ਗੀ, ਅਤੇ ਬਾਅਦ ਬਾਅਦ ਵਿੱਚ ਗੀਤ ਹੀ ਆਇਆ ਰਿਕਾਰਡਿੰਗ, ਤੁਹਾਨੂੰ ਪਤਾ ਹੀ ਉਹ ਤੋਂ ਬਾਅਦ।
ਤੁਹਾਡੇ ਹਾਂ ਹੂੰ ਹੂੰ ਇਹ ਕੀ ਲੱਗਦਾ ਤੁਹਾਨੂੰ ਵੀ ਜਦੋਂ ਹੁਣ ਛੋਟੇ ਸਿੱਧੂ ਮੂਸੇਵਾਲੇ ਦਾ ਜਨਮ ਹੋਇਆ ਤਾਂ ਇੱਕ ਵਾਰ ਫਿਰ
ਬਹੁਤ ਖੁਸ਼ੀ ਹੋਈ ਹੈ ਭਰਾ। ਹਾਂ ਵੀ ਵੀ ਭਰਾ ਉਹਨੇ ਆਪ ਵੀ ਕਿਹਾ ਸੀ ਮੈਂ ਆਊਂਗਾ ਅਤੇ ਦੂਰੀ ਵਾਰ ਜਨਮ ਲੈਣਾ, ਅਤੇ ਉਹ ਕਹਿੰਦਾ ਹੀ ਰਹਿੰਦਾ ਸੀਗਾ, ਅਤੇ ਉਹੀ ਗੱਲ ਹੋਈ ਭਰਾ, ਉਹ ਉੱਦਾਂ ਦੀ ਹੈ ਜਮਾਂ ਛੋਟਾ ਸਿੱਧੂ, ਅਤੇ ਉਵੇਂ ਉਹਦਾ ਝਾਕਣਾ ਵਾਕਣਾ ਸਾਰਾ ਕੁਛ ਉੱਦਾਂ ਦੀ ਲੱਗਦਾ ਜਮਾਂ ਹੀ ਉਹ ਸਰ।
ਜਮਾ ਉਹਦੇ ਅਸੀਂ ਫੋਟੋਆਂ ਦੇਖਦੇ ਹੁੰਦੇ ਆ ਸੋਸ਼ਲ ਮੀਡੀਆ ਦੇ ਉੱਤੇ, ਕਿੰਨੀਆਂ ਵਾਇਰਲ ਹੁੰਦੀਆਂ ਨੇ ਛੋਟੀ ਜਿਹੇ ਉਹਦੀਆਂ ਬੱਚੇ ਦੀਆਂ, ਤਾਂ ਪੱਗ ਬੰਨੀ ਹੁੰਦੀ ਆ ਉਵੇਂ Mosewale ਦੇ ਨਾਲ ਫੋਟੋ।
ਹਾਂ, ਜਮਾਂ ਉਹਦੇ ਵਰਗਾ ਭਰਾ। ਹਾਂ ਹਾਂ ਹੁੰਦੀਆਂ, ਹਾਂ ਹਾਂ ਬੱਚੇ ਨੂੰ ਬੰਨੀ ਹੁੰਦੀ ਆ। ਹਾਂ, ਰੋਬ ਵੀ ਰਾਤ ਨੂੰ ਹੁਣ ਉਹ 'ਤੇ ਕੱਪਾਂ ਦੀ ਫੋਟੋ ਹੈਗੀ, ਉਹਨੇ ਗੁੱਸੇ ਨਾਲ ਐਂ ਝਾਕਦਾ ਉਵੇਂ ਪੂਰਾ ਐਂ ਹੰਕਾਰ ਨਾਲ, ਨਾਲੇ ਛੋਟਾ ਜਿਹਾ ਪੂਰੇ ਧਿਆਨ ਨਾਲ ਦੇਖਦਾ ਯਾਰ, ਐਦਾਂ ਲੱਗਦਾ ਵੀ ਉਹਨੂੰ ਸੂਹ ਆ ਇਸ ਟਾਈਮ ਪੂਰੀ।
ਹੂੰ
ਜਦੋਂ ਦੇਖਦਾ ਨਾ ਸਿੱਧੂ ਛੋਟਾ, ਤੇ ਉੱਥੇ ਦੇਖਦੇ ਹੀ ਰਹਿੰਦੇ ਹਾਂ, ਤੁਹਾਨੂੰ ਮਿਲਦਾ ਉਰੇ ਵੀ ਆਉਂਦੇ ਰਹਿੰਦੇ ਆ, ਤੇ ਇੱਦਾਂ ਝਾਕਣੀ ਝਾਕਣੀ ਜਿਵੇਂ ਪੂਰੀ ਸੂਹ ਹੁੰਦੀ ਸਿਆਣਿਆਂ ਨੂੰ, ਇੱਦਾਂ ਇੱਦਾਂ ਝਾਕਦਾ ਵਧੀਆ।
ਹੂੰ ਹੂੰ ਕਿੰਨੀ ਕੁ ਵਾਰ ਮਿਲਿਓ ਹੁਣ ਤੱਕ ਉਸ ਨੂੰ?
ਵੀ ਬਹੁਤ ਵਾਰੀ ਮਿਲ ਗਏ ਸੀ ਤਾਂ ਛੋਟੇ ਸਿੱਧੂ ਨੂੰ, ਇੱਥੇ ਲੈ ਕੇ ਵੀ ਆ ਜਾਂਦੇ ਹਵੇਲੀ 'ਚ ਵੀ ਬਹੁਤ ਵਾਰੀ ਮਿਲੇ ਹੈਗੇ।
ਹਾਂ, ਬਾਕੀ ਸਿੱਧੂ ਦੇ ਮੰਮੀ ਡੈਡੀ ਵਧੀਆ ਨੇ, ਐਂ ਇਨਕਾਰ ਨਹੀਂ ਕਰਦੇ, ਮਿਲਣਾ ਨਹੀਂ ਵਧੀਆ ਮਿਲਿਆ ਤਾਂ।
ਤਾਂ ਸਿੱਧੂ Mosewale ਦਾ ਸਿੱਧੂ Mosewale ਦਾ ਗਾਣਾ ਕਿਹੜਾ ਵਧੀਆ ਲੱਗਦਾ ਤੁਹਾਨੂੰ,
ਭਰਾ ਯਾਰ ਮੈਨੂੰ ਤਾਂ ਸਾਰੇ ਹੀ ਵਧੀਆ ਲੱਗਦੇ ਨੇ ਗੀਤ ਉਹਦੇ, ਕੋਈ ਮਾੜਾ ਗੀਤ ਹੈ ਹੀ ਨਹੀਂ ਸੀਗਾ।
ਜਿਹੜਾ ਤੁਹਾਡੇ ਦਿਲ ਦੇ ਵਿੱਚ ਹੋਵੇ, ਜਿਹੜਾ ਤੁਸੀਂ ਹਰ ਟਾਈਮ ਗੁਣਗੁਣਾਉਂਦੇ ਹੋਵੋ?
ਬਈ ਮੈਨੂੰ ਡਾਲਰਾਂ ਵਾਲਾ, ਡਾਲਰਾਂ ਵਾਂਗੂ ਬਹੁਤ ਵਧੀਆ ਲੱਗਦਾ ਗੀਤ, ਡਾਕੂ ਡਾਕੂਆਂ ਦੇ ਬੰਦੇ।
ਗਾ ਕੇ ਸੁਣਾਓਗੇ?
ਹੁਣ ਗਾਇਆ ਤਾਂ ਨਹੀਂ ਜਾਣਾ ਯਾਰ।
ਥੋੜਾ ਕੋਸ਼ਿਸ਼ ਤਾਂ ਕਰਕੇ ਦੇਖੋ।
ਨਹੀਂ ਭਰਾ ਯਾਰ, ਚੱਲ ਹੁਣ ਗਾਇਆ ਨਹੀਂ ਜਾਣਾ ਬਈ ਯਾਰ ਤੇ। ਹੂੰ, ਬਹੁਤ ਘੈਂਟ ਗਾਣੇ ਤਾਂ ਉਹਦੇ ਸਾਰੇ ਹੀ ਆਉਂਦੇ ਨੇ, ਸਾਰੇ ਵਧੀਆ ਗੀਤ ਨੇ।
ਹੂੰ
ਹਾਂਜੀ, ਬੜਾ ਘੈਂਟ ਬੰਦਾ ਸੀ ਭਰਾ।
ਤੇ ਅੱਜ
ਇੱਦਾਂ ਦੇ ਬੰਦੇ ਨਾ ਹੀ ਤਾਂ ਭਰਾ ਯਾਰ ਮੈਂ ਕੋਈ ਦੇਖਿਆ ਤੇ ਨਾ ਹੀ ਦੇਖਣਾ।
ਹੂੰ
ਬਾਕੀ ਪੈਸਿਆਂ ਵਾਲਾ ਵੀ ਲਾ ਲਾ ਤੇ ਊਂ ਵੀ ਜਿਹੜਾ ਦਿਲ ਸੀ ਉਹਦਾ, ਉਹ ਚੀਜ਼ ਨਹੀਂ ਹੈਗੀ ਬਣਨੀ। ਜਿਹੜਾ ਉਹਦੇ ਉਹਦਾ ਐਟੀਟਿਊਡ ਸੀਗਾ ਹਰੇਕ ਵਿੱਚ ਨਹੀਂ ਹੋਣਾ। ਗਾਇਕ ਤਾਂ ਤੈਨੂੰ ਪਤਾ ਹੋਰ ਵੀ ਬਥੇਰੇ ਨੇ, ਪਰ ਉੱਦਾਂ ਦਾ ਨਹੀਂ ਹੈਗਾ। ਉਹ ਚੀਜ਼ ਗੱਲਬਾਤ ਹੋਰ ਹੀ ਸੀ ਵੱਖਰੀ।
ਹੂੰ
ਤੈਨੂੰ ਕੀ ਸੀ ਨਾਲ ਇੱਕ ਸਿੰਪਲ ਜੇ ਦੇਖੋ, ਇੱਥੋਂ ਇੱਥੋਂ ਉੱਠਿਆ ਹੋਇਆ ਬੰਦਾ ਖੇਤਾਂ ਦੇ ਵਿੱਚ ਕਿੱਡੀ ਵੱਡੀ ਦੁਨੀਆ ਨੂੰ ਹਿਲਾ ਗਿਆ।
ਹੂੰ
ਬਾਹਰ ਦੇਖ ਲੈ, ਇੰਨੇ ਇੰਨੇ ਪੜ੍ਹੇ ਲਿਖੇ ਲੋਕ ਫਿਰਦੇ ਨੇ, ਉਹਨੂੰ ਬਹੁਤ ਦੁਨੀਆ ਭੈੜੀ ਤੋਂ ਭੈੜੀ ਫਿਰਦੀ ਹੈ, ਪਰ ਲੇਕਿਨ ਨਹੀਂ, ਇਹ ਬਹੁਤ ਕੁਛ ਹੋਰ ਹੀ ਸੀ, ਪਤਾ ਨਹੀਂ ਕਿਵੇਂ ਕੁਛ ਇਹਦਾ ਉਹ ਕਹਿਣਾ।
ਕਿੰਨਾ ਕੁ ਮਾਣ ਮਹਿਸੂਸ ਹੁੰਦਾ ਟਿੱਬਿਆਂ ਦੇ ਪਿੰਡ ਨੂੰ ਜਿਹੜਾ ਵੀ ਆਪਣੀ ਪੂਰੀ ਦੁਨੀਆ ਦੇ ਵਿੱਚ ਚਮਕਾ ਗਿਆ?
ਹਾਂ, ਚਮਕਾ ਗਿਆ ਬਾਈ, ਬਹੁਤ ਬਹੁਤ ਉਹ ਹੁੰਦਾ ਬਾਈ, ਬਹੁਤ ਬਹੁਤ ਖੁਸ਼ੀ ਹੋਈ ਹੈ ਯਾਰ। ਯਾਰ ਇੱਕ ਬੰਦੇ, ਆਮ ਬੰਦੇ ਨੇ ਐਡੇ ਵੱਡੇ, ਆਮ ਉੱਠ ਕੇ ਸਿੰਪਲ ਪੜ੍ਹ ਕੇ ਇੱਥੇ ਐਡੇ ਵੱਡੇ ਅਹੁਦੇ 'ਤੇ ਜਾਣਾ, ਮਾੜੀ ਮੋਟੀ ਗੱਲ ਤਾਂ ਹੁੰਦੀ ਨਹੀਂ ਭਰਾ, ਹੈ ਨਾ। ਫਿਰ ਵੀ ਮਿਹਨਤ ਕਰੀ ਸੀ ਯਾਰ, ਕਿਸੇ ਦਾ ਉਹਨੇ ਕਿਸੇ ਦਾ ਕੁਛ ਨਹੀਂ ਲੈਤਾ ਸੀ, ਫਿਰ ਵੀ ਉਹਦੀ ਮਿਹਨਤ ਨਹੀਂ ਜਰੀ ਗਈ ਬਸ ਲੋਕਾਂ ਤੋਂ। ਇੱਦਾਂ ਦੇ ਬੇਕਾਰ ਲੋਕ ਵੀ ਹੈਗੇ ਨੇ ਜਿਵੇਂ ਜਿਹੜੇ ਕਿਸੇ ਨੂੰ ਮਿਹਨਤ ਕਰਕੇ ਵੀ ਨਹੀਂ ਜਿਉਣ ਦਿੰਦੇ ਹੈਗੇ।
ਤਾਂ ਤੁਸੀਂ ਸੁਣਿਆ ਬਾਈ ਉਹਨਾਂ ਦੀ ਜ਼ਬਾਨੀ, ਕਿਉਂਕਿ ਬਾਈ ਉਹਨਾਂ ਦੇ ਨਾਲ ਹੀ ਸਿੱਧੂ Mosewala ਇਸ ਪਿੰਡ ਦੇ ਵਿੱਚ ਰਹਿੰਦਾ ਹੁੰਦਾ ਸੀ, ਛੋਟੇ ਹੁੰਦੇ ਤੋਂ ਬਾਈ ਉਹਨੇ ਉਹਨਾਂ ਨੂੰ ਦੇਖਦੇ ਆਉਂਦੇ ਨੇ। ਤਾਂ ਜੋ ਕੁਝ ਸਿੱਧੂ Mosewale ਨੇ ਆਪਣੇ ਗੀਤਾਂ ਦੇ ਵਿੱਚ ਕਿਹਾ, ਉਹ ਸਭ ਕੁਝ ਸੱਚ ਹੁੰਦਾ ਹੋਇਆ ਨਜ਼ਰ ਆਇਆ। ਜਿਵੇਂ ਬਾਈ ਉਹਨਾਂ ਨੇ ਦੱਸਿਆ ਵੀ ਉਸਨੇ ਕਿਹਾ ਸੀ ਮੈਂ ਦੁਬਾਰਾ ਆਉਂਗਾ, ਤਾਂ ਛੋਟੇ ਸਿੱਧੂ Mosewale ਦੇ ਰੂਪ ਦੇ ਵਿੱਚ ਉਹਦਾ ਜਨਮ ਹੈ ਜਿਹੜਾ ਪਿੰਡ ਵਾਲੇ ਕਹਿੰਦੇ ਨੇ ਕਿ ਦੁਬਾਰਾ ਹੋਇਆ।